ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬੰਦੇ ਨੂੰ ਜੱਗ ਦੇ ਸੁੱਖ ਲੈਣ ਵਾਸਤੇ ਕੀ ਕਰਨਾ ਚਾਹੀਦਾ ਹੈ? ਸਰਵਣ ਕਰੋ ਜੀ। ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਸਾਥ ਛੱਡ ਬੁਰਿਆਂ ਦੀ ਢਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਸਾਥ ਛੱਡ ਬੁਰਿਆਂ ਦੀ ਢਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਮਿਲਖਾਂ ਦੇ ਮਾਣ ਵਿੱਚ ਰੱਬ ਤੈਨੂੰ ਯਾਦ ਨਹੀਂ, ਮਿਲਖਾਂ ਦੇ ਮਾਣ ਵਿੱਚ ਰੱਬ ਤੈਨੂੰ ਯਾਦ ਨਹੀਂ। ਪੀਤੀਓਂ ਬਗੈਰ ਰੋਟੀ ਲੱਗਦੀ ਸੁਆਦ ਨਹੀਂ, ਪੀਤੀਓਂ ਬਗੈਰ ਰੋਟੀ ਲੱਗਦੀ ਸੁਆਦ ਨਹੀਂ। ਕੂੜ ਦੀ ਮਸਤੀ 'ਚ ਗਵਾਈ ਜਾਵੇਂ ਹਸਤੀ ਨੂੰ, ਕੂੜ ਦੀ ਮਸਤੀ 'ਚ ਗਵਾਈ ਜਾਵੇਂ ਹਸਤੀ ਨੂੰ, ਰਹੂ ਨਾ ਸਰੀਰ ਤੇਰਾ ਕੌਡੀ ਕਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਮਿਲਿਆ ਜਨਮ ਤੈਨੂੰ ਕਰਮਾਂ ਦੇ ਨਾਲ ਬਈ, ਮਿਲਿਆ ਜਨਮ ਤੈਨੂੰ ਕਰਮਾਂ ਦੇ ਨਾਲ ਬਈ, ਵਿਸ਼ਿਆਂ ਵਿਕਾਰਾਂ ਵਿੱਚ ਤਨ ਨੂੰ ਨਾ ਗਾਲ ਬਈ, ਵਿਸ਼ਿਆਂ ਵਿਕਾਰਾਂ ਵਿੱਚ ਤਨ ਨੂੰ ਨਾ ਗਾਲ ਬਈ। ਵਾਰ ਵਾਰ ਤੈਨੂੰ ਐਸਾ ਵਕਤ ਨਹੀਂ ਆਉਣਾ ਫੇਰ, ਵਾਰ ਵਾਰ ਤੈਨੂੰ ਐਸਾ ਵਕਤ ਨਹੀਂ ਆਉਣਾ ਫੇਰ। ਛਿਨ ਛਿਨ ਔਧ ਬਿਹਾਣੀ ਦਾ, ਨਾਮ ਜਪ ਲੈ ਗੁਰਾਂ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਰੇਸ਼ਮ ਤੋਂ ਕੂਲਾ ਤੇਰਾ ਸੁੰਦਰ ਸਰੀਰ ਏ, ਰੇਸ਼ਮ ਤੋਂ ਕੂਲਾ ਤੇਰਾ ਸੁੰਦਰ ਸਰੀਰ ਏ, ਜਾਵਾਂ ਬਲਿਹਾਰੇ ਜਿਹਨੇ ਘੜੀ ਤਸਵੀਰ ਏ, ਜਾਵਾਂ ਬਲਿਹਾਰੇ ਜਿਹਨੇ ਘੜੀ ਤਸਵੀਰ ਏ। ਥਿਰ ਨਹੀਂ ਰਹਿਣਾ ਇਹ ਖੰਡ ਦਾ ਖਿਡੌਣਾ ਦੇਹੀ, ਥਿਰ ਨਹੀਂ ਰਹਿਣੀ ਇਹ ਖੰਡ ਦਾ ਖਿਡੌਣਾ ਦੇਹੀ। ਚੰਦ ਰੋਜ਼ ਬੁਲਬੁਲਾ ਏ ਪਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ।
ਰੱਬ ਦੇ ਪਿਆਰਿਆਂ ਦਾ ਘਰ ਸਤ ਸੰਗਤੋਂ, ਰੱਬ ਦੇ ਪਿਆਰਿਆਂ ਦਾ ਘਰ ਸਤ ਸੰਗਤੋਂ, ਨਾਮ ਦੀ ਰੰਗਣ ਵਿੱਚ ਮਨ ਲੇਵੀਂ ਰੰਗ ਤੂੰ, ਨਾਮ ਦੀ ਰੰਗਣ ਵਿੱਚ ਮਨ ਲਵੀਂ ਰੰਗ ਤੂੰ। ਸ਼ਾਂਤ ਕਹੇ ਉਤਰੂ ਨਾ ਚੜ੍ਹਿਆ ਏ ਮਜੀਠੀ ਰੰਗ, ਸ਼ਾਂਤ ਕਰੇ ਉਤਰੂ ਨਾ ਚੜ੍ਹਿਆ ਏ ਮਜੀਠੀ ਰੰਗ। ਇਹ ਰਤਨਾਂ ਦੀ ਖਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਜੇ ਬੰਦਿਆ ਜੱਗ ਸੁੱਖ ਤੂੰ ਲੋੜਦਾ, ਸਾਥ ਛੱਡ ਬੁਰਿਆਂ ਦੀ ਢਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ, ਨਾਮ ਜਪ ਲੈ ਗੁਰਾਂ ਦੀ ਬਾਣੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।